ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਹਾਈਵੇ ਦੇ ਉੱਤੇ ਇਹਦੇ ਨਾਲ ਦਾ ਪਿੰਡ ਬਲਾਸਪੁਰ ਹੈ ਤੇ ਜੇ ਨਿਹਾਲ ਸਿੰਘ ਵਾਲੇ ਪਾਸਿਓਂ ਆਉਣੇ ਆ ਤਾਂ ਭਾਗੀਕੇ ਪਿੰਡ ਇਹਦੇ ਨਾਲ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਇਸ ਘਰ ਦੇ ਵਿੱਚ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਨਗ ਅੱਜ ਵੀ ਕਾਫੀ ਸਾਰੇ ਆ, ਪਰ ਅੱਜ ਦੀ ਜਿਹੜੀ ਅਸੀਂ ਵੀਡੀਓ ਬਣਾ ਰਹੇ ਆ ਇਹਦੇ 'ਚ ਇੱਕ ਹੀ ਮੱਝ ਤੁਹਾਨੂੰ ਦਿਖਾਉਣੀ ਹੈ। ਤਾਜੀ ਬਿਲਕੁਲ ਸੂਈ ਵੀ ਹੈ। ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ, ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਕਰਿਓ। ਟਾਈਟਲ ਦੇ ਵਿੱਚ ਜਾਂ ਸਕਰੀਨ ਉੱਤੇ ਨੰਬਰ ਬਾਈ ਦਾ ਚੱਲਦਾ ਰਹੂਗਾ, ਇਸ ਤੇ ਤੁਸੀਂ ਕਾਲ ਕਰਨੀ ਹੋਊਗੀ। ਅਸੀਂ ਇੱਕ ਟਾਈਮ ਜਿਵੇਂ ਹੁਣ ਇਹਦੀ ਵੀਡੀਓ ਬਣਾਵਾਂਗੇ ਤਾਂ ਉਹਦੇ 'ਚ ਧਾਰਾਂ ਵੀ ਮਾਰ ਕੇ ਦਿਖਾ ਦਿਆਂਗੇ, ਥਣਾਂ 'ਚੋਂ ਧਾਰ ਕਿੱਦਾਂ ਦੀ ਆਉਂਦੀ ਹੈ। ਹੋ ਸਕਦਾ ਬਾਲਟੀ 'ਚ ਦੁੱਧ ਵੀ ਦਿਖਾ ਦਈਏ, ਪਰ ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹਦਾ ਹੱਕ ਹੈ ਵੀ ਉਹ ਦੋ ਟਾਈਮ ਆਪਦੇ ਹੱਥੀਂ ਚੋਵੇ ਪਸ਼ੂ ਨੂੰ, ਕਿਉਂਕਿ ਇੱਕ ਟਾਈਮ ਦੀ ਮਿਲਕਿੰਗ ਤੋਂ ਦੁੱਧ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸੋ ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹੂਗਾ। ਪਹਿਲਾਂ ਮਿਲਦੇ ਆ ਬਾਈ ਨੂੰ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਇੱਕ ਮੱਝ ਹੀ ਦਿਖਾ ਰਹੇ ਆ ਅੱਜ ਆਪਾਂ।
ਹਾਂ ਬਾਈ, ਅੱਜ ਇੱਕ ਹੀ ਝੋਟੀ ਹੈ ਵੀ ਕੱਲ ਸ਼ਾਮ ਨੂੰ ਸੂਈ ਵੀ ਆ।
ਠੀਕ ਹੈ।
ਇਹ ਸੂਈ ਕਰਕੇ ਹੀ ਦਿਖਾਤੀ ਆਪਾਂ, ਗੱਭਣ ਮੱਝ ਦੀ ਤਾਂ ਵੀਡੀਓ ਬਹੁਤ ਜ਼ਿਆਦਾ ਘੱਟ ਪਾਉਂਦੇ ਆ।
ਠੀਕ ਹੈ। ਅੱਛਾ ਬਾਈ, ਇਹ ਕੱਲ ਸ਼ਾਮ ਨੂੰ ਸੂਈ, ਇਹਨੇ ਬੱਚਾ ਕੀ ਦਿੱਤਾ?
ਬੱਚਾ ਬਾਈ ਇਹਨੇ ਕੱਟੀ ਨੂੰ ਜਨਮ ਦਿੱਤਾ ਜਗਜੀਤ।
ਠੀਕ ਹੈ। ਡਿਮਾਂਡ ਕੀ ਰਹੂਗੀ ਬਾਈ ਦੀ ਬਾਈ?
ਡਿਮਾਂਡ ਬਾਈ ਜਗਜੀਤ 1,30,000 ਦੀ ਝੋਟੀ ਦੇਵਾਂਗੇ ਬਾਈ।
ਠੀਕ ਹੈ, ਖੋਲੀ।
ਹਾਂ, ਦੁੱਧ ਨੈਟ 15 ਕਿਲੋ ਕੰਡੇ ਵਾਲਾ ਦੇ ਦੂਗੀ ਅੱਜ ਤੋਂ 10-15 ਦਿਨਾਂ ਨੂੰ।
ਠੀਕ ਹੈ।
ਕਿਉਂਕਿ ਇਹਨੇ 13 13.5 ਕਿਲੋ ਦੁੱਧ ਤਾਂ ਆਮ ਬੰਦਿਆਂ ਕੋਲੇ ਹੀ ਦਿੱਤਾ, ਜਿਹੜੇ ਬੰਦੇ ਫੀਡ ਫੂਡ ਚਾਰ ਚੂਰ ਨਹੀਂ ਪਾਉਂਦੇ, ਉਹਨਾਂ ਕੋਲੇ ਦਿੱਤਾ ਹੋਇਆ।
ਓਕੇ। ਸੋ ਦੋਸਤੋ, ਦੁੱਧ ਹਮੇਸ਼ਾ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਹਾਡੀ ਸੇਵਾ ਦਾ ਹੈ, ਜ਼ਿਆਦਾ ਕਰ ਲਓਗੇ, ਵੱਧ ਚੋਲੋਗੇ, ਕਈ ਵਾਰ ਪਸ਼ੂ ਪੂਰੇ ਦੁੱਧ ਤੇ ਆਉਂਦਾ ਵੀ ਨਹੀਂ ਜੇ ਸੇਵਾ ਘੱਟ ਜੇ ਤਾਂ। ਸੋ ਅੱਜ ਇੱਕ ਹੀ ਨਗ ਦਿਖਾਉਣਾ, 1,30,000 ਇਹਦਾ ਰੇਟ ਹੈ। ਢਾਂਚਾ ਤੁਸੀਂ ਇਹਦਾ ਹੁਣ ਦੇਖ ਲੈਣਾ ਹੈ, ਫਿਕਸ ਪੱਕੇ ਜੇ ਹਵਾਨੇ ਦੀ ਇਹ ਝੋਟੀ, ਇਹ ਮੱਝ। ਤੁਸੀਂ ਇਹਦਾ ਸਟਰਕਚਰ ਦੇਖੋ। ਇੱਕ ਗੇੜਾ ਹੋਰ ਆਪਾਂ ਇਹਦਾ ਕਢਾਵਾਂਗੇ, ਦੋ ਵਾਰ ਤੋਰਦੇ ਹੁੰਦੇ ਤੇ ਉਦੋਂ ਬਾਅਦ ਚ ਧਾਰਾਂ ਵੀ ਵੀਡੀਓ ਦੇ ਵਿੱਚ ਮਾਰਾਂਗੇ। ਇੱਕ ਗੇੜਾ ਹੋਰ ਬਲਵਿੰਦਰ ਬਾਈ ਇਹਦਾ ਕਢਾ ਦੇ।
ਹਾਂ ਬਾਈ ਜੀ।
ਸੋ ਇੱਕ ਵਾਰ ਹੋਰ ਤੋਰ ਦਿੰਦੇ ਆ ਦੋਸਤੋ। ਸਿੰਗਾਂ ਦੀ ਸ਼ੇਪ ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਤੋਂ ਥਣ ਦੇਖ ਲਓ ਇਹਦੇ, ਥੋੜਾ ਸਾਹਮਣੇ ਜੋ ਵਾਪਸ ਮੁੜਦੀ ਉਦੋਂ ਸੂਰਜ ਪੈਂਦਾ, ਫਿਰ ਵੀ ਕੋਸ਼ਿਸ਼ ਹੈ ਵੀ ਤੁਹਾਨੂੰ ਹਰੇਕ ਪੱਖ ਤੋਂ ਦੋਨਾਂ ਸਾਈਡ ਤੋਂ ਦਿਖਾ ਸਕਾਂ। ਬਾਕੀ ਪਾਸ ਤੁਸੀਂ ਕਰ ਲੈਣੀ ਆ ਕੇ। ਸੋ ਇਹ ਮੱਝ ਦੋਸਤੋ ਫੋਰ ਸੇਲ ਹੈ। ਵੀਡੀਓ 'ਚ ਹੀ ਆਪਾਂ ਧਾਰਾਂ ਵੀ ਦੇਖਾਂਗੇ ਕਿੱਦਾਂ ਦੀਆਂ ਥਣਾਂ ਦੇ ਵਿੱਚੋਂ ਆਉਂਦੀਆਂ। ਬੱਚਾ ਬਾਈ ਛੱਡ ਲੂਗਾ। ਕੱਟੀ ਤੁਹਾਨੂੰ ਦਿਖਾ ਦੇਣਾ ਦੋਸਤੋ, ਤੇ ਨਾੜੂਆ ਬਿਲਕੁਲ ਕੱਚਾ ਤੁਹਾਨੂੰ ਨਜ਼ਰ ਆਊਗਾ। ਹਵਾਨੇ ਦੀ ਗੱਲ ਕੀਤੀ ਸੀ ਤਾਂ ਇੱਥੋਂ ਦੇਖੋ, ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ ਹੁਣ ਦਿਸਦਾ।
ਮੂੰਹ ਮੱਥਾ ਇਹਦਾ ਤੁਸੀਂ ਦੇਖ ਸਕਦੇ ਹੋ, ਪੱਕੇ ਹਵਾਨੇ ਦੇ ਵਿੱਚ ਆ, ਪੂਰਾ ਜੋਸ਼ ਵਾਲਾ। ਚੱਲ ਬਈ ਛੱਡ ਲੈ ਬੱਚਾ। ਸੋ ਬੱਚਾ ਛੱਡਦੇ ਆ ਤੇ ਤੁਹਾਨੂੰ ਇਹਦਾ ਪਸਮਾ ਪਲੱਸ ਜਿਹੜੀਆਂ ਧਾਰਾਂ ਥਣਾਂ ਦੇ ਵਿੱਚੋਂ ਆਉਣਗੀਆਂ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਸੋ ਦੋਸਤੋ, ਬੱਚਾ ਤੁਹਾਨੂੰ ਜ਼ਰੂਰ ਦਿਖਾ ਦਿਆਂ ਮੈਂ। ਇਹ ਨਾੜੂਆ ਬਿਲਕੁਲ ਕੱਚਾ ਨਜ਼ਰ ਆਊਗਾ, ਚੌੜਾ ਨਾੜੂਆ। ਜਿਵੇਂ ਜਿਵੇਂ ਦਿਨ ਹੁੰਦੇ ਜਾਣਗੇ, ਉਵੇਂ ਉਵੇਂ ਨਾੜੂਆ ਜਿਹੜਾ ਉਹ ਸੁੱਕ ਕੇ ਸੁੰਗੜਦਾ ਜਾਊਗਾ। ਸੋ ਦੋਸਤੋ, ਬਾਲਟੀ ਕੇਰਾਂ ਖਾਲੀ ਦਿਖਾ ਦੇ ਬਈ। ਵੈਸੇ ਦੋਸਤੋ, ਮੈਂ ਦੱਸਿਆ ਹੀ ਸੀਗਾ ਵੀ ਇੱਕ ਵਾਰ ਦੀ ਮਿਲਕਿੰਗ ਨੂੰ ਆਪਾਂ ਫਾਈਨਲ ਨਹੀਂ ਮੰਨ ਸਕਦੇ। ਧਾਰਾਂ ਦੇਖ ਲਓ ਵੀ ਮੱਝ ਦੀਆਂ ਸਾਫ ਸੁਥਰੀਆਂ। ਬਾਈ ਪੂਛ ਬਾਹਲਾ ਚਿਰ ਨਾ ਫੜੀ, ਪਸ਼ੂ ਹਲਕ ਤੋਂ ਬਣਾ। ਇਹ ਇਹਦੇ ਪਿਛਲੇ ਥਣਾਂ ਚੋਂ ਧਾਰਾਂ ਦੇਖ ਲਓ। ਬਾਕੀ ਦੁੱਧ ਭਰਾ ਚੋਊਗਾ ਤੇ ਉਹ ਬਾਲਟੀ ਦੇ ਵਿੱਚ ਆ ਜਾਊ।
ਚਵਾਈ ਚਬੂਈ ਤਾਂ ਬਹੁਤ ਟੌਪ ਦੀ ਆ ਜਗਜੀਤ ਬਾਈ।
ਠੀਕ ਹੈ।
ਚੋਣ ਚਵਾ ਦਾ ਤਾਂ ਕੋਈ ਮੁੱਲ ਹੀ ਨਹੀਂ ਹੈ।
ਸੋ ਦੋਸਤੋ, ਧਾਰਾਂ ਮਾਰ ਕੇ ਦਿਖਾਤੀਆਂ ਤੇ ਹੁਣ ਕਿਉਂਕਿ ਦੁਪਹਿਰੇ
ਹੁਣ ਵੀ ਕੱਟੀ ਚੰਗਾ ਦਿੰਨੇ ਆ ਜਗਜੀਤ, ਸੁਬਾਹ ਦੀ ਵੀ ਚੰਗਾਈ ਵੀ ਆ। ਮੈਂ ਇਹਨੂੰ ਵੀ ਪਿਆਤਾ ਹੈਗਾ 2 ਕਿਲੋ ਬੌਲਾ ਚੋ ਕੇ ਬਾਈ ਸੁਬਾਹ।
ਠੀਕ ਹੈ, ਓਕੇ। ਸੋ ਦੋਸਤੋ, ਧਾਰਾਂ ਤੁਹਾਨੂੰ ਦਿਖਾਤੀਆਂ ਸਾਫ ਸੁਥਰੀਆਂ, ਸਾਫ ਸੁਥਰੀ ਥੱਲੋਂ ਮੱਝ ਦਿਸਦੀ ਹੈ, ਪਸਮਾ ਦੇ ਵਿੱਚ ਥਣ ਸੋਹਣਾ ਕੱਢਿਆ, ਬਾਕੀ ਢਾਂਚਾ ਤੁਸੀਂ ਇਹਦਾ ਦੇਖ ਹੀ ਲਿਆ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚੋਂ ਤੁਹਾਨੂੰ ਮੱਝ ਦਿਖਾਤੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।